ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 12ਵੀਂ ਜਮਾਤ ਦੇ ਨਤੀਜਿਆਂ ਦੀ ਮੈਰਿਟ ਸੂਚੀ ਵਿੱਚ ਜੇ.ਐਸ.ਐਫ.ਐਚ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਅੱਟਾ ਦੇ ਦੋ ਵਿਦਿਆਰਥੀਆਂ ਨੇ ਆਪਣਾ ਨਾਂ ਦਰਜ ਕਰਵਾਇਆ ਹੈ। ਇਸ ਮੌਕੇ ਪ੍ਰਿੰਸੀਪਲ ਸੁਭਾਸ਼ ਚੰਦਰ ਨੇ ਦੱਸਿਆ ਕਿ ਸਕੂਲ ਦੇ ਵਿਦਿਆਰਥੀ ਜਸਕਰਨ ਰਾਜੂ ਪੁੱਤਰ ਹੰਸਰਾਜ ਵਾਸੀ ਚੱਕ ਤੋਦੜ ਨੇ 490 ਅੰਕ ਪ੍ਰਾਪਤ ਕਰਕੇ ਸੂਬੇ ਵਿੱਚ 10ਵਾਂ ਤੇ ਜ਼ਿਲ੍ਹੇ ਵਿੱਚ ਪੰਜਵਾਂ ਰੈਂਕ ਪ੍ਰਾਪਤ ਕੀਤਾ ਹੈ। ਇਸੇ ਤਰ੍ਹਾਂ ਮੁਸਕਾਨ ਸੰਧੂ ਪੁੱਤਰੀ ਜਸਵਿੰਦਰ ਸਿੰਘ ਵਾਸੀ ਪਿੰਡ ਕੁਤਬੇਵਾਲ ਨੇ 486 ਅੰਕ ਪ੍ਰਾਪਤ ਕਰਕੇ ਸੂਬੇ 'ਚੋਂ 14ਵਾਂ ਅਤੇ ਜ਼ਿਲ੍ਹੇ ਵਿੱਚ 10ਵਾਂ ਰੈਂਕ ਪ੍ਰਾਪਤ ਕੀਤਾ ਹੈ। ਉਨ੍ਹਾਂ ਦੱਸਿਆ ਕਿ ਇਹ ਦੋਵੇਂ ਵਿਦਿਆਰਥੀ ਨਾਨ ਮੈਡੀਕਲ ਸਾਇੰਸ ਦੇ ਵਿਦਿਆਰਥੀ ਹਨ। ਪ੍ਰਿੰਸੀਪਲ ਸੁਭਾਸ਼ ਚੰਦਰ ਨੇ ਦੱਸਿਆ ਕਿ ਸਕੂਲ ਵਿੱਚੋਂ ਤੀਜਾ ਸਥਾਨ ਲਵਪ੍ਰੀਤ ਵਿਰਦੀ ਨੇ ਹਾਸਲ ਕੀਤਾ ਹੈ, ਜਿਸ ਨੇ 484 ਅੰਕ ਹਾਸਲ ਕੀਤੇ ਹਨ। ਵਿਦਿਆਰਥੀਆਂ ਦੀ ਇਸ ਪ੍ਰਾਪਤੀ ਲਈ ਸਕੂਲ ਮੈਨੇਜਮੈਂਟ ਕਮੇਟੀ ਦੇ ਮੈਂਬਰਾਂ ਨੇ ਇਸ ਪ੍ਰਾਪਤੀ ਲਈ ਸਕੂਲ ਸਟਾਫ ਅਤੇ ਵਿਦਿਆਰਥੀਆਂ ਦੇ ਮਾਤਾ-ਪਿਤਾ ਨੂੰ ਵਧਾਈ ਦਿੱਤੀ ਹੈ।
ਹਾਂਜੀ, ਆਪਣਾ ਨਾਮ ਦੱਸੋ ਪਹਿਲਾਂ, ਕੀ ਨਾਮ ਹੈ ਤੇ ਕੀ ਰੈਂਕ ਆਪਣਾ ਆਇਆ?
ਮੇਰਾ ਨਾਂ ਜਸਕਰਨ ਰਾਜੂ ਆ ਤੇ ਮੇਰੀ ਸਟੇਟ ਵਿੱਚੋਂ 10th rank ਆਈ ਆ ਤੇ ਡਿਸਟ੍ਰਿਕਟ ਵਿੱਚੋਂ 5th rank ਆਈ।
ਕੀ ਸਬਜੈਕਟ ਆਪਣਾ?
ਮੇਰਾ ਸਾਇੰਸ ਨਾਨ ਮੈਡੀਕਲ ਸੀਗਾ।
ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ?
ਮੈਂ ਜੇ.ਐਸ.ਐਫ.ਐਚ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਚ ਪੜ੍ਹਦਾ।
ਅੱਗੇ ਤੁਹਾਡਾ ਕੀ ਏਮ ਹੈ ਫਿਊਚਰ ਦਾ?
ਮੇਰਾ ਏਮ ਸੌਫਟਵੇਅਰ ਇੰਜੀਨੀਅਰ ਬਣਨ ਦਾ ਹੈ।
ਸਟੱਡੀ ਅੱਗੇ ਕਰ ਰਹੇ ਹੋ ਤੁਸੀਂ?
ਹਾਂਜੀ, ਬੀਟੈਕ।
ਬੀਟੈਕ।
ਹਾਂਜੀ।
ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਮੇਰੀ ਫੈਮਿਲੀ 'ਚ ਮੇਰੇ ਫਾਦਰ ਆ ਤੇ ਮਦਰ ਆ, ਇੱਕ ਸਿਸਟਰ ਆ ਤੇ ਗ੍ਰੈਂਡ ਮਦਰ ਆ।
ਫਾਦਰ ਸਾਹਿਬ ਕੀ ਕਰਦੇ?
ਫਾਦਰ ਸਾਹਿਬ ਲੇਬਰ ਦਾ ਕੰਮ ਹੈ, ਫੈਕਟਰੀ।
ਅੱਛਾ, ਹੋਰ ਵੀ ਸਕੂਲ ਦੇ ਵਿੱਚ ਕੋਈ ਮੈਰਿਟ ਆਈ ਹੋਈ ਤੁਹਾਡੇ?
ਹਾਂਜੀ।
ਉਹਨਾਂ ਦਾ ਕੀ ਨਾਮ ਹੈ?
ਉਹਨਾਂ ਨਾਮ ਮੁਸਕਾਨ ਸੰਧੂ ਆ।
ਕਿਹੜਾ ਰੈਂਕ ਆਇਆ ਉਹਨਾਂ ਦਾ?
ਉਹਨਾਂ ਦਾ ਆਇਆ ਆ 14th rank ਆਇਆ।
ਮਾਰਕਸ?
ਮਾਰਕਸ ਆਇਆ 486।
ਡਿਸਟ੍ਰਿਕਟ ਦੇ ਵਿੱਚ?
ਡਿਸਟ੍ਰਿਕਟ ਦੇ ਵਿੱਚ ਉਹਦਾ ਆਇਆ 10th rank ਆਇਆ।
ਤੁਹਾਡਾ?
ਮੇਰਾ 5th ਆਇਆ।
ਤੇ ਉਹ ਵੀ ਨਾਨ ਮੈਡੀਕਲ ਦਾ ਸਟੂਡੈਂਟ ਹੈ?
ਹਾਂਜੀ।
ਅੱਜ ਇੱਥੇ ਆਏ ਨਹੀਂ ਹੈਗੇ, ਕਿਤੇ ਬਾਹਰ ਗਏ ਹੋ? ਕਿੱਥੇ ਹੈ ਮੁਸਕਾਨ?
ਉਹ ਰੋਪੜ ਗਏ ਆ ਸ਼ਾਇਦ, ਕਹਿੰਦੇ ਸੀਗੇ ਉਹਨਾਂ ਦੀ ਮਦਰ।
ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਜੋ ਨਤੀਜਾ ਪਲੱਸ 2 ਕਲਾਸ ਦਾ ਕੱਢਿਆ ਗਿਆ, ਉਹਦੇ ਵਿੱਚ ਜੇ.ਐਸ.ਐਫ.ਐਚ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਅੱਟਾ ਦੇ ਦੋ ਵਿਦਿਆਰਥੀ ਜੋ ਨਾਨ ਮੈਡੀਕਲ ਗਰੁੱਪ ਦੇ ਆ, ਜਸਕਰਨ ਰਾਜੂ ਔਰ ਦੂਸਰਾ ਮੁਸਕਾਨ ਸੰਧੂ, ਦੋਨਾਂ ਨੇ ਮੈਰਿਟ ਦੇ ਵਿੱਚ ਜਿਹੜਾ ਉਹ ਸਥਾਨ ਪ੍ਰਾਪਤ ਕੀਤਾ। ਜਸਕਰਨ ਸੰਧੂ ਰਾਜੂ ਜਿਹੜਾ ਆ, ਇਹਨੇ ਪੰਜਾਬ ਦੇ ਵਿੱਚੋਂ 10ਵੀਂ ਔਰ ਜ਼ਿਲ੍ਹੇ ਚੋਂ ਪੰਜਵੀਂ ਰੈਂਕ ਜਿਹੜਾ ਉਹ ਪ੍ਰਾਪਤ ਕੀਤਾ। ਇਸੇ ਤਰ੍ਹਾਂ ਮੁਸਕਾਨ ਸੰਧੂ ਦਾ ਜਿਹੜਾ ਉਹ ਸਟੇਟ ਦੇ ਵਿੱਚੋਂ, ਪੰਜਾਬ ਦੇ ਵਿੱਚੋਂ 14ਵਾਂ ਤੇ ਜ਼ਿਲ੍ਹੇ ਦੇ ਵਿੱਚੋਂ 10ਵਾਂ ਸਥਾਨ, ਜਿਹੜਾ 10ਵਾਂ ਰੈਂਕ ਪ੍ਰਾਪਤ ਕੀਤਾ। ਔਰ ਇਹ ਦੋਨੋਂ ਬੱਚੇ ਨਾਨ ਮੈਡੀਕਲ ਨਾਲ ਸੰਬੰਧਿਤ ਸੀ। ਔਰ ਜਿੱਥੇ ਮੈਂ ਸਾਰੇ ਸਮੁੱਚੀ ਸਾਡੀ ਮੈਨੇਜਮੈਂਟ, ਪ੍ਰਧਾਨ ਜੀ ਔਰ ਸਮੁੱਚੀ ਮੈਨੇਜਮੈਂਟ, ਪ੍ਰਿੰਸੀਪਲ ਸਾਹਿਬ, ਸਮੁੱਚੇ ਸਟਾਫ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ। ਉੱਥੇ ਬੱਚਿਆਂ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਵੀ ਬਹੁਤ ਬਹੁਤ ਵਧਾਈ ਪੇਸ਼ ਕਰਦਾ ਔਰ ਜਿਨ੍ਹਾਂ ਦੀ ਸਖਤ ਮਿਹਨਤ ਸਦਕਾ ਸਕੂਲ ਨੇ ਇਹ ਪ੍ਰਾਪਤੀ ਕੀਤੀ ਆ। ਔਰ ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਵੀ ਜੋੜਨੀ ਚਾਹਾਂਗਾ ਕਿ ਤੀਸਰਾ ਜਿਹੜਾ ਬੱਚਾ ਸੀ ਸਾਡਾ ਲਵਪ੍ਰੀਤ ਬਿਰਦੀ, ਉਹ ਸਿਰਫ 2 ਅੰਕਾਂ ਤੋਂ ਮੈਰਿਟ ਵਿੱਚ ਆਉਣ ਤੋਂ ਰਹਿ ਗਿਆ, ਕਿਉਂਕਿ 486 ਨੰਬਰ ਵਾਲਾ ਬੱਚਾ ਮੈਰਿਟ ਦੇ ਵਿੱਚ ਆਇਆ, ਲੇਕਿਨ ਇਸ ਲਵਪ੍ਰੀਤ ਦੇ 484 ਸੀ, ਉਹ 2 ਨੰਬਰ ਪਿੱਛੇ ਰਹਿ ਗਿਆ। ਸੋ ਇਹਦੀ ਵੀ ਪ੍ਰਾਪਤੀ ਕੋਈ ਘੱਟ ਨਹੀਂ ਹੈ। ਸਾਰੇ ਨਾਨ ਮੈਡੀਕਲ ਗਰੁੱਪ ਦੇ ਜਿਹੜੇ ਬੱਚੇ ਆ, ਉਹ 70% ਤੋਂ ਉੱਤੇ ਉੱਤੇ ਨੰਬਰ ਲੈ ਕੇ ਸਾਰਿਆਂ ਨੇ ਪਲੱਸ 2 ਪਾਸ ਕੀਤੀ ਆ। ਇਸ ਗੱਲ ਦੀ ਵੀ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਬੱਚੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਨਾਲ ਨਾਲ ਵੈਸੇ ਵੀ ਬਹੁਤ ਵਧੀਆ ਅੰਕ ਲੈ ਕੇ ਜਿਹੜੇ ਉਹਨਾਂ ਨੇ ਕਲਾਸ ਇਹ ਪਾਸ ਕੀਤੀ ਆ। ਇਸੇ ਤਰ੍ਹਾਂ ਮੈਡੀਕਲ ਗਰੁੱਪ ਦੇ ਵਿੱਚ ਤਿੰਨੇ ਹੀ ਬੱਚੇ 90% ਤੋਂ ਉੱਤੇ ਨੰਬਰ ਲੈ ਕੇ ਔਰ ਕਾਮਰਸ ਗਰੁੱਪ ਦੇ ਵਿੱਚ ਵੀ 92.8% ਨੰਬਰ ਲੈ ਕੇ ਫਸਟ ਪੋਜੀਸ਼ਨ ਜਿਹੜੀ ਆ ਉਹ ਪ੍ਰਾਪਤ ਕਰਕੇ ਔਰ ਸਾਰੇ ਹੀ ਵਿਦਿਆਰਥੀਆਂ ਨੇ 60% ਤੋਂ ਉੱਤੇ ਨੰਬਰ ਲੈ ਕੇ ਜਿਹੜਾ ਉਹ ਕਲਾਸ ਦੇ ਵਿੱਚੋਂ ਪ੍ਰਾਪਤੀ ਕੀਤੀ ਆ। ਸੋ ਇਸ ਗੱਲ ਲਈ ਸਾਰੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਤੇ ਇਹਦੇ ਨਾਲ ਪੇਰੈਂਟਸ ਨੂੰ ਵੀ ਬਹੁਤ ਬਹੁਤ ਵਧਾਈ।